ਅੰਕਲ, ਕਿਵੇਂ ਆਵਾਜ਼ ਲਗਾਉਂਦੇ ਹੋ ਤੇ ਆਪਾਂ ਭੱਜੇ ਆਂਦੇ ਆ? ਗੋਲਾ ਕਿਵੇਂ ਆਵਾਜ਼ ਲਗਾਉਂਦੇ?
ਗੋਲੇ।
ਤੇ ਆਹ ਆਵਾਜ਼ ਜਿਹੜੀ ਹੈ ਆਪਣੇ ਘਰ ਦੇ ਅੰਦਰ ਜਦੋਂ ਵੀ ਆਂਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਵਿੱਚ ਜੇਕਰ ਇਸ ਅੰਕਲ ਤੋਂ ਕਿਸੇ ਨੇ ਗੋਲਾ ਨਹੀਂ ਖਾਦਾ ਤੇ ਕੁਝ ਵੀ ਨਹੀਂ ਖਾਦਾ। ਤੇ ਅੱਜ ਵੀ ਜਿਹੜਾ ਹੈ ਅੰਕਲ ਕੋਲ ਹੁਣ ਮੈਂ ਵੀ ਗੋਲਾ ਬਣਵਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਅੰਕਲ, ਗੋਲਾ ਤਿਆਰ ਕਰੋ ਕਿਸ ਤਰ੍ਹਾਂ ਜਿਹੜਾ ਹੈ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਗੋਲਾ ਬਣਾਉਂਦੇ ਨੂੰ?
25 साल हो गया।
ਕਿੰਨੇ?
25 साल।
25 ਸਾਲ ਗੁਰੂਹਰਸਹਾਏ ਦੇ ਵਿੱਚ ਹੀ। 25 ਸਾਲ ਕਹਿ ਰਹੇ ਨੇ ਗੁਰੂਹਰਸਹਾਏ ਦੇ ਵਿੱਚ ਗੋਲਾ ਹੀ ਬਣਾ ਰਹੇ ਨੇ। ਤੇ ਅੱਜ ਸਾਨੂੰ ਵੀ ਇੱਕ ਗੋਲਾ ਜ਼ਰੂਰ ਬਣਾ ਕੇ ਖਵਾਓ, ਕਿਉਂਕਿ ਗੁਰੂਹਰਸਹਾਏ ਦੇ ਛੋਟੇ ਤੋਂ ਲੈ ਕੇ ਵੱਡੇ ਨੇ ਜਿਹੜਾ ਇਹ ਇਹਨਾਂ ਦਾ ਗੋਲਾ ਜ਼ਰੂਰ ਖਾਦਾ ਹੋਏਗਾ। ਤੇ ਜਿਹੜਾ ਇਹ ਕਿਸ ਤਰੀਕੇ ਨਾਲ ਇਹ ਬਣਾਉਂਦੇ ਨੇ, ਉਹ ਵੀ ਤੁਹਾਨੂੰ ਪੂਰਾ ਦਿਖਾ ਰਹੇ ਹਾਂ। ਅੰਕਲ, ਜ਼ਰੂਰ ਸਾਨੂੰ ਵੀ ਇੱਕ ਗੋਲਾ ਬਣਾ ਕੇ ਦਿਖਾਓ, ਕਿਸ ਤਰ੍ਹਾਂ ਜਿਹੜਾ ਤੁਸੀਂ ਆਪਣਾ ਗੋਲਾ ਬਣਾਉਂਦੇ ਹੋ। ਕਿਸ ਤਰ੍ਹਾਂ ਜਿਹੜਾ ਇਹ ਬਰਫ਼ ਦਾ ਗੋਲਾ ਜਿਹੜਾ ਇਹ ਅੰਕਲ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਤੇ 25 ਸਾਲ ਕਹਿ ਰਹੇ ਨੇ, 25 ਸਾਲਾਂ ਦਾ ਤਜਰਬਾ ਜਿਹੜਾ ਹੈਗਾ ਹੈ ਗੋਲਾ ਬਣਾਉਣ ਦਾ। ਛੋਟੇ ਛੋਟੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੇ ਵੀ ਖਾਦਾ ਹੋਣਾ ਹੈ ਤੇ ਉਹ ਬੱਚੇ ਵੱਡੇ ਹੋ ਕੇ ਪੜ੍ਹ ਲਿਖ ਕੇ ਨੌਕਰੀ ਵੀ ਲੱਗ ਗਏ ਹੋਣੇ ਨੇ। ਕਿਉਂ ਅੰਕਲ? ਜਿਨ੍ਹਾਂ ਨੇ ਤੁਹਾਡੇ ਕੋਲ ਗੋਲਾ ਖਾਦਾ, ਬੱਚੇ ਵੱਡੇ ਵੀ ਹੋ ਗਏ ਹੋਣੇ ਹੁਣ।
ਵੱਡੇ ਹੋ ਗਿਆ।
ਤੇ ਤੁਹਾਡੇ ਕੋਲ ਹੱਲੇ ਵੀ ਖਾਂਦੇ ਹੋਣੇ ਆ? ਹੱਲੇ ਵੀ ਜਿਹੜਾ ਹੈ, ਹੱਲੇ ਵੀ ਬਹੁਤ ਬੱਚੇ।
बहुत बच्चे, पहले का बच्चे बहुत बड़ा हो गया।
ਅੱਛਾ।
अब अभी का है तो अभी।
ਕਹਿ ਰਹੇ ਨੇ ਵੱਡੇ ਬੱਚੇ ਵੀ ਹੋ ਗਏ ਨੇ, ਫਿਰ ਵੀ ਜਿਹੜਾ ਇਹ ਗੋਲਾ ਖਾਂਦੇ ਨੇ। ਆਪਾਂ ਅੰਦਰ ਬੈਠੇ ਹੋਵਾਂਗੇ ਤੇ ਅੰਕਲ, ਕਿਵੇਂ ਆਵਾਜ਼ ਲਗਾਉਂਦੇ ਹੋ ਤੇ ਆਪਾਂ ਭੱਜੇ ਆਂਦੇ ਆ? ਗੋਲਾ ਕਿਵੇਂ ਆਵਾਜ਼ ਲਗਾਉਂਦੇ?
ਗੋਲੇ।
ਤੇ ਆਹ ਆਵਾਜ਼ ਜਿਹੜੀ ਹੈ ਆਪਣੇ ਘਰ ਦੇ ਅੰਦਰ ਜਦੋਂ ਵੀ ਆਂਦੀ ਹੈ, ਤੇ ਜਦੋਂ ਵੀ ਆਪਣੇ ਘਰ ਦੇ ਛੋਟਾ ਬੱਚਾ ਹੋਏ ਚਾਹੇ ਵੱਡਾ ਬੱਚਾ ਹੋਏ, ਆਵਾਜ਼ ਸੁਣ ਕੇ ਜ਼ਰੂਰ ਬਾਹਰ ਆਂਦਾ ਅੰਕਲ ਕੋਲ ਗੋਲਾ ਖਾਣ ਦੀ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਇਹਦੀ ਜ਼ਿਆਦਾ ਡਿਮਾਂਡ ਹੁੰਦੀ ਹੈ।
हाँ जी।
ਤੇ ਸਰਦੀਆਂ 'ਚ ਫਿਰ ਕੀ ਕਰਦੇ ਹੋ?
ਲੱਛੇ, ਰੂਈ ਵਾਲਾ, ਖੰਡ ਵਾਲਾ बेचते हैं।
ਅੱਛਾ, ਲੱਛਾ ਵੇਚਦੇ ਹੋ ਗੁੜ ਤੇ ਖੰਡ ਵਾਲਾ। ਅੱਛਾ, ਤੇ ਗਰਮੀਆਂ ਦੇ ਵਿੱਚ ਅੰਕਲ ਦੀ ਇੱਕ ਆਵਾਜ਼ ਗੋਲੇ ਨੂੰ ਸੁਣ ਕੇ ਜਿਹੜਾ ਇਹ ਸਾਰੇ ਬਾਹਰ ਆਉਂਦੇ ਨੇ। ਤੇ ਹੁਣ ਜਿਹੜਾ ਇਹ ਗੋਲਾ ਤਿਆਰ ਕਰ ਰਹੇ ਨੇ 25 ਸਾਲਾਂ ਤੋਂ ਗੁਰੂਹਰਸਹਾਏ ਦੇ ਵਿੱਚ ਹੀ ਗਏ ਹੋ। ਵੈਸੇ ਪਿੱਛੋਂ ਕਿੱਧਰੋਂ ਆਏ ਹੋ ਤੁਸੀਂ?
बिहार से।
ਬਿਹਾਰ ਤੋਂ। ਤੇ 25 ਸਾਲਾਂ ਤੋਂ ਇੱਥੇ ਹੀ ਰਹਿ ਰਹੇ ਹੋ?
हाँ जी।
ਸਾਰੀ ਫੈਮਿਲੀ ਵੀ ਲਿਆਂਦੀ ਹੋਈ ਹੈ?
नहीं, अकेले रहते हैं।
ਫੈਮਿਲੀ?
पीछे अपना।
ਤੇ ਮਿਲਣ ਹੀ ਜਾਂਦੇ ਹੋ ਬਸ?
जाते हैं अपन 4-5 महीना पर।
ਕਿਸ ਤਰ੍ਹਾਂ ਜਿਹੜਾ ਇਹ ਗੋਲਾ ਹੁਣ ਬਣ ਕੇ ਤਿਆਰ ਹੋ ਗਿਆ ਹੈ ਤੇ ਸਭ ਨੇ ਜਿਹੜਾ ਇਹ ਗੋਲਾ ਖਾਦਾ ਹੋਏਗਾ ਅੰਕਲ ਕੋਲੋਂ। ਕਹਿ ਰਹੇ ਨੇ ਔਰ ਜਿਹੜੇ ਛੋਟੇ ਛੋਟੇ ਬੱਚੇ ਵੀ ਸੀ, ਹੁਣ ਉਹ ਵੱਡੇ ਹੋ ਕੇ ਪੜ੍ਹ ਲਿਖ ਕੇ ਨੌਕਰੀਆਂ ਵੀ ਲੱਗ ਗਏ ਨੇ। ਤੇ ਹੱਲੇ ਵੀ ਜਦੋਂ ਮੈਂ ਗੋਲਾ, ਇੱਕ ਵਾਰੀ ਅੰਕਲ ਹੋਰ ਆਵਾਜ਼ ਮਾਰ ਕੇ ਦਿਖਾਓ।
ਗੋਲੇ।
ਅੰਕਲ ਦੀ ਆਵਾਜ਼ ਜਿਹੜੀ ਹੈ ਸੁਣ ਕੇ ਬਾਹਰ ਤਾਂ ਸਾਰੇ ਲੋਕੀ ਆ ਜਾਂਦੇ ਹੋਣੇ ਆ, ਹਨਾ?
हाँ जी, आज बाहर आ जाएगा।
ਸਾਰੇ ਕਹਿ ਰਹੇ
ਸਾਰੇ ਬੱਚੇ।